ਬਾਰਿਸ਼ ਦੇ ਵਿੱਚ ਹੀ ਚਲਾਨ ਕੱਟੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਮਾਣਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀ ਸੌਮਿਆ ਮਿਸ਼ਰਾ ਜੀ ਆਈਪੀਐਸ ਔਰ ਐਸਪੀਡੀ ਸਰ ਹਰਦੀਪ ਕੁਮਾਰ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਕਾਰਵਾਈ ਕਰ ਰਹੇ ਹਾਂ, ਜਿਹੜੇ ਟ੍ਰੈਫਿਕ ਨਿਯਮਾਂ ਤੋੜ ਰਹੇ ਆ। ਇਸ ਕਰਕੇ ਕਿਉਂਕਿ ਸਾਡੇ ਸੀਨੀਅਰ ਅਫਸਰਾਂ ਨੂੰ ਕੰਪਲੇਂਟ ਪਹੁੰਚੀ ਸੀ ਦੇਸ਼ ਮੰਤਰਾਲੇ ਵੱਲੋਂ ਕਿ ਛੁੱਟੀ ਦੇ ਟਾਈਮ, ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਹੈ, ਛੁੱਟੀ ਦੇ ਟਾਈਮ ਇੱਥੇ ਬਾਹਰ ਕੁਝ ਹੁੱਲੜਬਾਜ਼ ਮੋਟਰਸਾਈਕਲਾਂ ਤੇ, ਕਾਰਾਂ ਤੇ ਹੁੱਲੜਬਾਜ਼ੀ ਕਰਦੇ ਆ, ਹਾਰਨ ਵਜਾਉਂਦੇ ਆ, ਵਗੈਰਾ ਵਗੈਰਾ, ਉਹਨਾਂ ਤੇ ਕਾਰਵਾਈ ਕਰ ਰਹੇ ਆ। ਇਸ ਕਰਕੇ ਮੌਸਮ ਦਾ ਤਾਂ ਕੋਈ ਨਹੀਂ ਜੀ, ਲੋਕਾਂ ਦੀ ਸੁਰੱਖਿਆ ਯਕੀਨੀ ਹੈ। ਮੌਸਮ ਗਰਮੀ ਸਰਦੀ ਨੂੰ ਚੱਲਦੀ ਰਹਿੰਦੀ ਹੈ।
ਸਰ, ਆਪਣੀ ਟਰੈਫਿਕ ਪੁਲਿਸ ਪੂਰੀ ਤਰ੍ਹਾਂ ਆਪਣੀ ਸੇਵਾ ਲਈ ਨਿਯਮਾਂ ਨੂੰ ਲੈ ਕੇ ਪੂਰੀ ਤਨਦੇਹੀ ਨਾਲ ਸੇਵਾ ਕਰਦੀ ਹੈ, ਤੇ ਤੁਸੀਂ ਹੋਰਾਂ ਨੂੰ ਮੈਸੇਜ, ਸ਼ਹਿਰ ਵਾਸੀਆਂ ਨੂੰ ਕੀ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹੀ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਵੇਖੋ, ਆਪਦੇ ਬੱਚਿਆਂ ਨੂੰ ਸਮਝਾ ਕੇ ਰੱਖੋ, ਇੱਕ ਚੰਗੇ ਸ਼ਹਿਰੀ ਹੋਣ ਦਾ ਸਬੂਤ ਨੇ ਕਾਗਜ਼ ਹੱਥੋਂ ਦੇ ਅੱਗੇ, ਤਾਂ ਕਿ ਤੁਸੀਂ ਜਦੋਂ ਕਿਸੇ ਸਫ਼ਰ ਤੇ ਯਾਤਰਾ ਤੇ ਨਿਕਲਦੇ ਹੋ, ਤੁਹਾਨੂੰ ਪਰੇਸ਼ਾਨੀ ਨਾ ਆਵੇ।
ਸਰ, ਅੱਜ ਬਾਰਿਸ਼ ਦੇ ਵਿੱਚ ਹੀ ਚਲਾਨ ਕੱਟੇ ਜਾ ਰਹੇ, ਕੁੱਲ ਕਿੰਨੇ ਚਲਾਨ ਕੱਟੇ ਗਏ?
ਲਗਭਗ 6-7 ਚਲਾਨ ਕੀਤੇ ਆ, ਬਾਕੀ ਨਿਰੰਤਰ ਕਾਰਵਾਈ ਜਾਰੀ ਹੈ। ਬਾਕੀ ਮੈਨੂੰ ਉਮੀਦ ਹੈ ਕਿ ਸ਼ਹਿਰ ਵਾਸੀ ਇਸ ਚੀਜ਼ ਨੂੰ ਗੰਭੀਰਤਾ ਨਾਲ ਲੈਣਗੇ ਔਰ ਸਾਰਥਕ ਨਤੀਜੇ ਹੋਣਗੇ।